ਕੌਣ ਕਹਿੰਦਾ ਹੈ ਕਿ ਧੀਆਂ ਬੋਝ ਹੁੰਦੀਆਂ? ਇਹ ਗੱਲ ਕਿਸ ਨੇ ਆਖੀ ਕਿ ਪਿਓ ਦੇ ਘਰੋਂ ਧੀ ਦੀ ਸਿਰਫ ਡੋਲੀ ਉੱਠਦੀ ਹੈ ਤੇ ਅਰਥੀ ਜਿਹੜੀ ਹੈ ਧੀ ਦੇ ਸਹੁਰੇ ਘਰੋਂ ਹੀ ਉੱਠਦੀ ਹੈ? ਕਿਹੜੇ ਉਹ ਮਾਪੇ ਨੇ ਜਿਹੜੇ ਕਹਿੰਦੇ ਆ ਕਿ ਲਾਈਫ ਦੇ ਵਿੱਚ ਐਡਜਸਟਮੈਂਟ ਕਰਨਾ ਸਿੱਖੋ, ਪਰ ਇੰਨਾ ਕੁ ਜ਼ਿਆਦਾ ਵੀ ਐਡਜਸਟਮੈਂਟ ਕਰਨਾ ਨਾ ਸਿੱਖੋ ਕਿ ਤੁਹਾਨੂੰ ਹਰ ਗੱਲ ਦੇ ਉੱਤੇ ਝੁਕਣਾ ਪਵੇ, ਤੁਹਾਡੇ ਹਰ ਰੋਜ਼ ਹੀ ਤੁਹਾਡੀ ਘਰ ਦੇ ਵਿੱਚ ਬੇਇੱਜ਼ਤੀ ਹੋਵੇ ਜਾਂ ਤੁਹਾਨੂੰ ਹਰ ਰੋਜ਼ ਹੀ ਕੰਪਰੋਮਾਈਜ਼ ਜਿਹੜਾ ਆਪਣੀ ਜ਼ਿੰਦਗੀ ਦੇ ਨਾਲ ਕਰਨਾ ਪਵੇ। ਪਹਿਲਾਂ ਤਾਂ ਧੀਆਂ ਵਾਲੇ ਇਸ ਵੀਡੀਓ ਨੂੰ ਗੌਰ ਦੇ ਨਾਲ ਦੇਖ ਲਓ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇਸ ਪਿਤਾ ਨੇ ਇੱਕ ਅਜਿਹੀ ਮਿਸਾਲ ਕਾਇਮ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਇਸ ਪਿਤਾ ਦੇ ਚਰਚੇ ਹੋ ਰਹੇ ਨੇ, ਕਿਉਂਕਿ ਇਸ ਪਿਤਾ ਨੇ ਆਪਣੀ ਧੀ ਨੂੰ ਐਡਜਸਟਮੈਂਟ ਕਰਨਾ ਨਹੀਂ ਸਿਖਾਇਆ, ਆਪਣੀ ਧੀ ਨੂੰ ਕੰਪਰੋਮਾਈਜ਼ ਕਰਨਾ ਨਹੀਂ ਸਿਖਾਇਆ, ਬਲਕਿ ਆਪਣੀ ਧੀ ਨੂੰ ਸਿਖਾਇਆ ਕਿ ਆਪਣੇ ਵਿਰੁੱਧ ਹੋ ਰਹੇ ਅਤਿਆਚਾਰਾਂ ਨੂੰ, ਆਪਣੇ ਉੱਪਰ ਹੋ ਰਹੀ ਤਸ਼ੱਦਦ ਨੂੰ ਤੂੰ ਬਿਲਕੁਲ ਜੀ ਜਾਨ ਲਗਾ ਕੇ ਉਸ ਦਾ ਸਾਹਮਣਾ ਕਰਨਾ ਹੈ। ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਤੈਨੂੰ ਕਿਸੇ ਵੀ ਗੱਲ ਦੇ ਵਿੱਚ ਕੋਈ ਵੀ ਐਡਜਸਟਮੈਂਟ ਕਰਨ ਦੀ ਲੋੜ ਨਹੀਂ। ਇਸ ਪਿਤਾ ਦੇ ਚਰਚੇ ਪੂਰੀ ਦੁਨੀਆ ਭਰ ਦੇ ਵਿੱਚ ਹੋ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਇਹ ਪਿਤਾ ਜੋ ਹੈ, ਇਸ ਵੱਲੋਂ ਆਪਣੀ ਧੀ ਵਾਸਤੇ ਕੁਝ ਅਜਿਹਾ ਕੀਤਾ ਗਿਆ ਜਿਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਸ ਪਿਤਾ ਦੇ ਚਰਚੇ ਹੋਣ ਲੱਗ ਪਏ ਨੇ। ਦਰਅਸਲ ਇਸ ਨੇ ਆਪਣੀ ਧੀ ਦਾ ਵਿਆਹ ਬੜੇ ਹੀ ਚਾਵਾਂ ਦੇ ਨਾਲ ਇੱਕ ਚੰਗੇ ਪਰਿਵਾਰ ਦੇ ਵਿੱਚ ਕੀਤਾ ਸੀ, ਪਰ ਉਹ ਚੰਗੇ ਪਰਿਵਾਰ ਨੇ ਕਿਸ ਵੇਲੇ ਖੌਫਨਾਕ ਰੂਪ ਧਾਰਨ ਕਰ ਲਿਆ, ਇਸ ਕੁੜੀ ਨੂੰ ਵੀ ਪਤਾ ਨਹੀਂ ਲੱਗ ਸਕਿਆ। ਲਗਾਤਾਰ ਉਸਦਾ ਪਤੀ ਉਸ ਨੂੰ ਪਰੇਸ਼ਾਨ ਕਰਦਾ ਸੀ, ਤਸ਼ੱਦਦ ਢਾਈ ਜਾ ਰਹੀ ਸੀ। ਸਹੁਰਾ ਪਰਿਵਾਰ ਜਿਹੜਾ ਮਿਲ ਕੇ ਇਸ ਕੁੜੀ ਨੂੰ ਪਰੇਸ਼ਾਨ ਕਰਦਾ ਸੀ ਤੇ ਕੁੜੀ ਨੇ ਆਪਣੇ ਘਰਦਿਆਂ ਨੂੰ ਫੋਨ ਲਗਾਇਆ ਕਿ ਪਾਪਾ, ਜਾਂ ਤਾਂ ਮੈਨੂੰ ਇੱਥੋਂ ਲੈ ਜਾਵੋ ਜਾਂ ਫਿਰ ਮੈਂ ਖੁਦਕੁਸ਼ੀ ਕਰ ਲੈਂਦੀ ਹਾਂ, ਮੈਂ ਆਪਣੀ ਜਾਨ ਦੇ ਦਿੰਦੀ ਹਾਂ। ਇਸ ਦੇ ਪਿਤਾ ਨੇ ਕਿਹਾ ਕਿ ਤੈਨੂੰ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ, ਤੈਨੂੰ ਐਡਜਸਟਮੈਂਟ ਕਰਨ ਦੀ ਲੋੜ ਨਹੀਂ, ਸਾਡੇ ਹੁੰਦੇ ਤੂੰ ਕਿਉਂ ਮਰੇਂਗੀ? ਸਾਡੇ ਹੁੰਦੇ ਤੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਦ ਤੱਕ ਤੇਰਾ ਪਿਓ ਇਸ ਦੁਨੀਆ ਤੇ ਹੈ, ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਤੇ ਨਾ ਹੀ ਤੂੰ ਸਾਡੇ ਉੱਪਰ ਬੋਝ ਹੈ। ਇਸ ਪਿਤਾ ਨੇ ਗੱਲ ਜਿਹੜੀ ਆਪਣੀ ਧੀ ਨੂੰ ਕਹੀ ਤੇ ਇਹ ਪਿਤਾ ਬੈਂਡ ਬਾਜੇ, ਬਰਾਤ, ਪਟਾਕੇ, ਆਤਿਸ਼ਬਾਜ਼ੀਆਂ ਲੈ ਕੇ ਪਿਤਾ ਜਿਹੜਾ ਚਾਰ ਲੋਕਾਂ ਨੂੰ ਨਾਲ ਲੈ ਕੇ ਜਾਂਦਾ ਹੈ ਤੇ ਇਸ ਕੁੜੀ ਨੂੰ ਉਸਦੇ ਸਹੁਰੇ ਘਰੋਂ ਪੂਰੇ ਬੈਂਡ ਬਾਜਿਆਂ ਦੇ ਨਾਲ ਵਾਪਸ ਤੋਂ ਉਸਦੇ ਪੇਕੇ ਘਰ ਲੈ ਕੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਕੁੜੀ ਮੇਰੇ ਪੁੱਤਰਾਂ ਤੋਂ ਘੱਟ ਨਹੀਂ ਹੈ, ਮੈਨੂੰ ਲੋੜ ਨਹੀਂ ਕਿ ਮੈਂ ਕਿਸੇ ਦੇ ਆਸਰੇ ਆਪਣੀ ਕੁੜੀ ਨੂੰ ਛੱਡਾਂ ਜਾਂ ਫਿਰ ਮੈਂ ਆਪਣੀ ਕੁੜੀ ਨੂੰ ਸਿਖਾਵਾਂ ਕਿ ਤੂੰ ਕੰਪਰੋਮਾਈਜ਼ ਕਰ, ਕੋਈ ਗੱਲ ਨਹੀਂ, ਰਿਸ਼ਤਿਆਂ ਦੇ ਵਿੱਚ ਨੋਕ ਝੋਕ ਚੱਲਦੀ ਰਹਿੰਦੀ ਹੈ। ਪਿਤਾ ਦੇ ਵੱਲੋਂ ਵੱਡੀ ਮਿਸਾਲ ਕਾਇਮ ਕਰ ਦਿੱਤੀ ਗਈ ਤੇ ਆਪਣੀ ਕੁੜੀ ਨੂੰ ਬੈਂਡ ਵਾਜਿਆਂ ਦੇ ਨਾਲ ਜਿਸ ਤਰੀਕੇ ਦੇ ਨਾਲ ਤੋਰਿਆ ਸੀਗਾ ਆਪਣੇ ਘਰੋਂ, ਉਸੇ ਤਰੀਕੇ ਦੇ ਨਾਲ ਬੈਂਡ ਵਾਜਿਆਂ ਦੇ ਨਾਲ ਵਾਪਸ ਇਹ ਪਿਤਾ ਜਿਹੜਾ ਆਪਣੀ ਧੀ ਨੂੰ ਲੈ ਕੇ ਆਇਆ। ਜੇਕਰ ਅਜਿਹਾ ਹਰ ਕੋਈ ਕਰਨ ਲੱਗ ਜਾਵੇ ਤਾਂ ਕਿੰਨੀਆਂ ਹੀ ਧੀਆਂ ਦੀ ਜ਼ਿੰਦਗੀ ਬਚ ਜਾਏਗੀ, ਕਿਉਂਕਿ ਅਕਸਰ ਸਾਨੂੰ ਕਿਹਾ ਜਾਂਦਾ ਹੈ ਕਿ ਮਾਪਿਆਂ ਦੇ ਘਰੋਂ ਤੇਰੀ ਡੋਲੀ ਉੱਠੀ ਹੈ ਤੇ ਤੇਰੇ ਸਹੁਰਿਆਂ ਘਰੋਂ ਤੇਰੀ ਸਿਰਫ ਅਰਥੀ ਉੱਠੇਗੀ, ਤੇਰੀ ਅਰਥੀ ਜਿਹੜੀ ਹੈ ਸਹੁਰਿਆਂ ਦੇ ਘਰੋਂ ਹੀ ਉੱਠਣੀ ਹੈ, ਗੱਲ ਸਾਨੂੰ ਸਿਖਾਈ ਜਾਂਦੀ ਹੈ। ਪਰ ਇਸ ਪਿਤਾ ਨੇ ਤਾਂ ਵੱਡੀ ਹੀ ਮਿਸਾਲ ਕਾਇਮ ਕਰ ਦਿੱਤੀ। ਤੁਹਾਡੇ ਕੀ ਵਿਚਾਰ ਨੇ ਇਸ ਪਿਤਾ ਦੇ ਵੱਲੋਂ ਕੀਤੇ ਗਏ ਇਸ ਚੰਗੇ ਕੰਮ ਦੇ ਬਾਰੇ? ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਧੀਆਂ ਵਾਲਿਆਂ ਦੇ ਨਾਲ ਜ਼ਰੂਰ ਸਾਂਝਾ ਕਰਿਓ।